ਆਸ਼ੂ ਜਿਸ ਟਾਈਮ ਹੈਗਾ ਸੀ ਸਹੀ ਹੀ, ਉਹਨਾਂ ਦੇ ਵੀ ਕੰਮ ਅੱਛੇ ਸੀ।
ਵਧੀਆ। ਕਿਹੜੀ ਪਾਰਟੀ ਮੋਰਚਾ ਮਾਰ ਸਕਦੀ ਇੱਥੋਂ?
ਇਹ ਝਾੜੂ ਜਿੱਤਿਆ ਦਾ ਆ। ਨਹੀਂ, ਜਦੋਂ ਉਹ ਆਸ਼ੂ ਹੀ, ਉਹ ਵੀ ਕੰਮ ਵਧੀਆ ਕਰਦਾ ਰਿਹਾ ਵੇ।
ਕੰਮ ਉਹਨਾਂ ਨੇ ਵਧੀਆ,
ਹਾਂ, ਉਹਨਾਂ ਨੇ ਵਧੀਆ ਕੀਤੇ ਨੇ ਕੰਮ।
ਹਜ਼ਾਰ ਹਜ਼ਾਰ ਰੁਪਏ ਦਾ ਇੱਕ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਆ ਕੇ।
ਹਾਂ, ਉਹ ਉਹਨੇ ਦਿੱਤੇ ਨਹੀਂ ਕਿਸੇ ਨੂੰ।
ਹਾਂਜੀ, ਨਹੀਂ ਜੀ, ਹਜ਼ਾਰ ਹਜ਼ਾਰ ਆਉਣਾ ਚਾਹੀਦਾ ਹੈ, ਜਦ ਆਪਾਂ ਵਾਅਦੇ ਕੀਤੇ ਨੇ ਉਹੀ ਨਿਭਾਈਏ ਫਿਰ।
ਜਦ ਵੋਟ ਹੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਫਿਰ ਹਜ਼ਾਰ ਹਜ਼ਾਰ ਰੁਪਏ ਵੀ ਲੇਡੀਆਂ ਦਾ ਆਉਣਾ ਚਾਹੀਦਾ ਨਾ ਕਿ ਨਹੀਂ?
ਵਾਅਦਾ ਹੀ ਨਹੀਂ ਪੂਰਾ
ਉਹ ਵਿਚਾਰੇ ਕਿਉਂ ਏਦਾਂ ਰਹਿਣ?
ਤੇ ਭਗਵੰਤ ਮਾਨ ਸਰਕਾਰ ਕਿਵੇਂ?
ਭਗਵੰਤ ਮਾਨ ਨੇ ਕਣਕ ਬੰਦ ਕੀਤੀ ਹੈ ਬਸ, ਬਾਕੀ ਸਭ ਠੀਕ ਹੈ। ਹਾਂ।
ਤੇ ਹੁਣ ਦੁਬਾਰਾ ਤੁਹਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਫਿਰ ਦੁਬਾਰਾ ਆਏਗੀ?
ਇਹ ਤੇ ਕੁਛ ਹੁਣ ਕਿਸਮਤ ਇਹਨਾਂ ਦੀ ਤੇ ਕੁਛ ਚਾਂਸ ਵੈਸੇ ਝਾੜੂ ਵਾਲਿਆਂ ਦੇ।
ਬਹੁਤ ਬਹੁਤ ਸਵਾਗਤ ਦੋਸਤੋ, ਇਸ ਟਾਈਮ ਖੜੇ ਆ ਅਸੀਂ ਲੁਧਿਆਣਾ ਦੇ ਵੈਸਟ ਏਰੀਆ ਦੇ ਵਿੱਚ ਤੇ ਆਮ ਲੋਕਾਂ ਦੀ ਰਾਏ ਅਸੀਂ ਦਿਖਾਉਂਦੇ ਆ ਕੀ ਉਹਨਾਂ ਦੀ ਰਾਏ ਆ, ਕਿਹੜੀ ਪਾਰਟੀ ਮੋਰਚਾ ਮਾਰ ਸਕਦੀ ਹੈ। ਉਸੇ ਨੂੰ ਲੈ ਕੇ ਅੱਜ ਮਹਿਲਾਵਾਂ ਇੱਥੇ ਜਿਹੜੀਆਂ ਵਾ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿਹੜੀ ਪਾਰਟੀ ਜਿਹੜਾ ਇਸ ਟਾਈਮ ਮੋਰਚਾ ਮਾਰ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕਿਵੇਂ ਦਾ ਇੱਥੇ ਮਾਹੌਲ ਚੱਲ ਰਿਹਾ ਇਲੈਕਸ਼ਨ ਨੂੰ ਲੈ ਕੇ, ਚੋਣਾਂ ਨੂੰ ਲੈ ਕੇ, ਕਿਹੜਾ ਬੰਦਾ ਜਿਹੜਾ ਜਿੱਤ ਸਕਦਾ ਇੱਥੋਂ?
ਇਹ ਸੋਨੂੰ ਦੀ ਹੈ ਉਮੀਦ ਸਾਨੂੰ।
ਸੋਨੂ ਜੀ।
ਹਾਂਜੀ।
ਕੰਮ ਕੁਮ ਕਰਵਾਏ, ਕਿਹੜੀ ਪਾਰਟੀ ਤੋਂ ਆ ਉਹ?
ਆਹੋ, ਆਮ ਪਾਰਟੀ ਆ, ਜਿਹੜਾ ਕੰਮ ਕੋਈ ਪਿਆ ਨਹੀਂ।
ਤੇ ਆਂਟੀ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਹੜੀ ਪਾਰਟੀ ਮੋਰਚਾ ਮਾਰ ਸਕਦੀ ਇੱਥੋਂ?
ਇਹ ਝਾੜੂ ਜਿੱਤਿਆ ਦਾ ਆ।
ਅੱਛਾ ਜੀ।
ਹਾਂ।
ਤੇ ਹੋਰ ਵੀ ਕੰਮ ਕੀਤੇ ਆਮ ਆਦਮੀ ਪਾਰਟੀ ਨੇ ਵਧੀਆ?
ਹਾਂ, ਬਥੇਰੇ। ਸਾਡੀ ਤੇ ਅੱਜ ਸੜਕ ਬਣਵਾ ਕੇ ਗਏ ਨੇ, ਸੋਨੂੰ ਕੋਲ ਖੜ ਕੇ ਬਣਵਾ ਕੇ ਗਿਆ ਵੇ।
ਤੇ ਭਗਵੰਤ ਮਾਨ ਸਰਕਾਰ ਕਿਵੇਂ ਕੰਮ ਕਰ
ਭਗਵੰਤ ਮਾਨ ਨੇ ਕਣਕ ਬੰਦ ਕੀਤੀ ਹੈ ਬਸ, ਬਾਕੀ ਸਭ ਠੀਕ ਹੈ। ਹਾਂ, ਬਾਕੀ ਸਭ ਠੀਕ ਹੈ।
ਤੇ ਆਸ਼ੂ ਦਾ ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਤੋਂ?
ਨਹੀਂ, ਜਦੋਂ ਉਹ ਆਸ਼ੂ ਹੀ, ਉਹ ਵੀ ਕੰਮ ਵਧੀਆ ਕਰਦਾ ਰਿਹਾ ਵੇ।
ਕੰਮ ਉਹਨਾਂ ਨੇ ਵਧੀਆ,
ਹਾਂ, ਉਹਨਾਂ ਨੇ ਵਧੀਆ ਕੀਤੇ ਨੇ ਕੰਮ।
ਤੇ ਹੋਰ ਕੀ ਕੰਮ ਇੱਥੇ ਹੋਣ ਵਾਲੇ ਜਿਹੜੇ?
ਹੁਣ ਸਾਡੇ ਇੱਥੇ ਤਾਂ ਕੋਈ ਹੈਗਾ ਨਹੀਂ ਜੀ, ਸਾਡੀ ਗਲੀ ਦੀ ਦਿੱਕਤ ਹੀ ਉਹ ਬਣ ਗਈ ਹੈ ਬਸ।
ਤੇ ਮਾਤਾ ਕੀ ਕਹਿਣਾ ਚਾਹੁੰਦੇ ਹੋ ਕਿ ਹਜ਼ਾਰ ਹਜ਼ਾਰ ਰੁਪਏ ਦਾ ਇੱਕ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਆ ਕੇ?
ਹਾਂ, ਉਹ ਉਹਨੇ ਦਿੱਤੇ ਨਹੀਂ ਕਿਸੇ ਨੂੰ। ਹਾਂ, ਬਸ ਸਾਨੂੰ ਤੇ ਬਈ ਸੋਨੂੰ ਚਾਹੀਦਾ ਹੀ, ਹੋਰ ਕੁਛ ਨਹੀਂ।
ਕੀ ਕਹਿਣਾ ਚਾਹੁੰਦੇ ਹੋ, ਹਜ਼ਾਰ ਹਜ਼ਾਰ ਰੁਪਏ ਆ ਗਿਆ ਤੁਹਾਡਾ?
ਹਾਂਜੀ ਹਾਂਜੀ, ਨਹੀਂ ਜੀ, ਹਜ਼ਾਰ ਹਜ਼ਾਰ ਆਉਣਾ ਚਾਹੀਦਾ ਹੈ, ਜਦ ਆਪਾਂ ਵਾਅਦੇ ਕੀਤੇ ਨੇ ਉਹੀ ਨਿਭਾਈਏ ਫਿਰ।
ਕਦੋਂ ਤੱਕ ਆ ਸਕਦਾ ਪਤਾ?
ਹਾਂਜੀ।
ਜਦ ਵੋਟ ਹੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਫਿਰ ਹਜ਼ਾਰ ਹਜ਼ਾਰ ਰੁਪਏ ਵੀ ਲੇਡੀਆਂ ਦਾ ਆਉਣਾ ਚਾਹੀਦਾ ਨਾ ਕਿ ਨਹੀਂ? ਉਹ ਵਿਚਾਰੇ ਕਿਉਂ ਏਦਾਂ ਰਹਿਣ? ਠੀਕ ਹੈ ਕਿ ਨਹੀਂ?
ਤੇ ਆਸ਼ੂ ਦਾ ਕਿਵੇਂ ਦੇਖਦੇ ਹੋ ਜਿਹੜੇ ਕਾਂਗਰਸ ਤੋਂ ਆ?
ਆਸ਼ੂ ਜਿਸ ਟਾਈਮ ਹੈਗਾ ਸੀ ਸਹੀ ਹੀ, ਉਹਨਾਂ ਦੇ ਵੀ ਕੰਮ ਅੱਛੇ ਸੀ।
ਵਧੀਆ। ਤੇ ਹੁਣ ਦੁਬਾਰਾ ਤੁਹਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਫਿਰ ਦੁਬਾਰਾ ਆਏਗੀ?
ਇਹ ਤੇ ਕੁਛ ਹੁਣ ਕਿਸਮਤ ਇਹਨਾਂ ਦੀ ਤੇ ਕੁਛ ਚਾਂਸ ਵੈਸੇ ਝਾੜੂ ਵਾਲਿਆਂ ਦੇ।
ਝਾੜੂ ਵਾਲੇ।
ਹਾਂਜੀ, ਝਾੜੂ ਵਾਲੇ।
ਇਹ ਸਨ ਆਮ ਲੋਕ ਜਿਨ੍ਹਾਂ ਦੀ ਰਾਏ ਲਿੱਤੀ ਅਸੀਂ ਕਿਹੜੀ ਪਾਰਟੀ ਜਿਹੜੀ ਮੋਰਚਾ ਮਾਰ ਸਕਦੀ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਦੱਸੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਬਹੁਤ ਬਹੁਤ ਸਵਾਗਤ ਦੋਸਤੋ, ਇਸ ਟਾਈਮ ਖੜੇ ਆ ਅਸੀਂ ਲੁਧਿਆਣਾ ਦੇ ਵੈਸਟ ਏਰੀਆ ਦੇ ਵਿੱਚ ਤੇ ਆਮ ਲੋਕਾਂ ਦੀ ਰਾਏ ਅਸੀਂ ਦਿਖਾਉਂਦੇ ਆ ਕੀ ਉਹਨਾਂ ਦੀ ਰਾਏ ਆ, ਕਿਹੜੀ ਪਾਰਟੀ ਮੋਰਚਾ ਮਾਰ ਸਕਦੀ ਹੈ। ਉਸੇ ਨੂੰ ਲੈ ਕੇ ਅੱਜ ਮਹਿਲਾਵਾਂ ਇੱਥੇ ਜਿਹੜੀਆਂ ਵਾ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿਹੜੀ ਪਾਰਟੀ ਜਿਹੜਾ ਇਸ ਟਾਈਮ ਮੋਰਚਾ ਮਾਰ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕਿਵੇਂ ਦਾ ਇੱਥੇ ਮਾਹੌਲ ਚੱਲ ਰਿਹਾ ਇਲੈਕਸ਼ਨ ਨੂੰ ਲੈ ਕੇ, ਚੋਣਾਂ ਨੂੰ ਲੈ ਕੇ, ਕਿਹੜਾ ਬੰਦਾ ਜਿਹੜਾ ਜਿੱਤ ਸਕਦਾ ਇੱਥੋਂ?
ਇਹ ਸੋਨੂੰ ਦੀ ਹੈ ਉਮੀਦ ਸਾਨੂੰ।
ਸੋਨੂ ਜੀ।
ਹਾਂਜੀ।
ਕੰਮ ਕੁਮ ਕਰਵਾਏ, ਕਿਹੜੀ ਪਾਰਟੀ ਤੋਂ ਆ ਉਹ?
ਆਹੋ, ਆਮ ਪਾਰਟੀ ਆ, ਜਿਹੜਾ ਕੰਮ ਕੋਈ ਪਿਆ ਨਹੀਂ।
ਤੇ ਆਂਟੀ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਹੜੀ ਪਾਰਟੀ ਮੋਰਚਾ ਮਾਰ ਸਕਦੀ ਇੱਥੋਂ?
ਇਹ ਝਾੜੂ ਜਿੱਤਿਆ ਦਾ ਆ।
ਅੱਛਾ ਜੀ।
ਹਾਂ।
ਤੇ ਹੋਰ ਵੀ ਕੰਮ ਕੀਤੇ ਆਮ ਆਦਮੀ ਪਾਰਟੀ ਨੇ ਵਧੀਆ?
ਹਾਂ, ਬਥੇਰੇ। ਸਾਡੀ ਤੇ ਅੱਜ ਸੜਕ ਬਣਵਾ ਕੇ ਗਏ ਨੇ, ਸੋਨੂੰ ਕੋਲ ਖੜ ਕੇ ਬਣਵਾ ਕੇ ਗਿਆ ਵੇ।
ਤੇ ਭਗਵੰਤ ਮਾਨ ਸਰਕਾਰ ਕਿਵੇਂ ਕੰਮ ਕਰ
ਭਗਵੰਤ ਮਾਨ ਨੇ ਕਣਕ ਬੰਦ ਕੀਤੀ ਹੈ ਬਸ, ਬਾਕੀ ਸਭ ਠੀਕ ਹੈ। ਹਾਂ, ਬਾਕੀ ਸਭ ਠੀਕ ਹੈ।
ਤੇ ਆਸ਼ੂ ਦਾ ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਤੋਂ?
ਨਹੀਂ, ਜਦੋਂ ਉਹ ਆਸ਼ੂ ਹੀ, ਉਹ ਵੀ ਕੰਮ ਵਧੀਆ ਕਰਦਾ ਰਿਹਾ ਵੇ।
ਕੰਮ ਉਹਨਾਂ ਨੇ ਵਧੀਆ?
ਹਾਂ, ਉਹਨਾਂ ਨੇ ਵਧੀਆ ਕੀਤੇ ਨੇ ਕੰਮ।
ਤੇ ਹੋਰ ਕੀ ਕੰਮ ਆ ਇੱਥੇ ਹੋਣ ਵਾਲੇ ਜਿਹੜੇ?
ਹੁਣ ਸਾਡੇ ਇੱਥੇ ਤਾਂ ਕੋਈ ਹੈਗਾ ਨਹੀਂ ਜੀ, ਸਾਡੀ ਗਲੀ ਦੀ ਦਿੱਕਤ ਹੀ ਉਹ ਬਣ ਗਈ ਹੈ ਬਸ।
ਤੇ ਮਾਤਾ, ਕੀ ਕਹਿਣਾ ਚਾਹੁੰਦੇ ਹੋ ਕਿ ਹਜ਼ਾਰ ਹਜ਼ਾਰ ਰੁਪਏ ਦਾ ਇੱਕ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਆ ਕੇ?
ਹਾਂ, ਉਹ ਉਹਨੇ ਦਿੱਤੇ ਨਹੀਂ ਕਿਸੇ ਨੂੰ। ਹਾਂ, ਬਸ ਸਾਨੂੰ ਤੇ ਬਈ ਸੋਨੂੰ ਚਾਹੀਦਾ ਈ, ਹੋਰ ਕੁਛ ਨਹੀਂ।
ਕੀ ਕਹਿਣਾ ਚਾਹੁੰਦੇ ਹੋ, ਹਜ਼ਾਰ ਹਜ਼ਾਰ ਰੁਪਏ ਆ ਗਿਆ ਤੁਹਾਡਾ?
ਹਾਂਜੀ ਹਾਂਜੀ, ਨਹੀਂ ਜੀ, ਹਜ਼ਾਰ ਹਜ਼ਾਰ ਆਉਣਾ ਚਾਹੀਦਾ ਹੈ, ਜਦ ਆਪਾਂ ਵਾਅਦੇ ਕੀਤੇ ਨੇ ਉਹੀ ਨਿਭਾਈਏ ਫਿਰ।
ਕਦੋਂ ਤੱਕ ਆ ਸਕਦਾ ਪਤਾ?
ਦਿੱਤੀ ਜਾ ਰਹੀ ਹੈ।
ਹਾਂਜੀ। ਕੋਈ ਪਤਾ ਨਹੀਂ ਕਦੋਂ ਆਏਗਾ।
ਜਦ ਵੋਟ ਹੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਫਿਰ ਹਜ਼ਾਰ ਹਜ਼ਾਰ ਰੁਪਏ ਵੀ ਲੇਡੀਆਂ ਦਾ ਆਉਣਾ ਚਾਹੀਦਾ ਨਾ ਕਿ ਨਹੀਂ? ਉਹ ਵਿਚਾਰੀਆਂ ਕਿਉਂ ਏਦਾਂ ਰਹਿਣ? ਠੀਕ ਹੈ ਕਿ ਨਹੀਂ?
ਤੇ ਆਸ਼ੂ ਦਾ ਕਿਵੇਂ ਦੇਖਦੇ ਹੋ ਜਿਹੜੇ ਕਾਂਗਰਸ ਤੋਂ ਆ?
ਆਸ਼ੂ ਜਿਸ ਟਾਈਮ ਹੈਗਾ ਸੀ ਸਹੀ ਹੀ, ਉਹਨਾਂ ਦੇ ਵੀ ਕੰਮ ਅੱਛੇ ਸੀ।
ਵਧੀਆ ਜੀ। ਤੇ ਹੁਣ ਦੁਬਾਰਾ ਤੁਹਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਫੇਰ ਦੁਬਾਰਾ ਆਏਗੀ?
ਇਹ ਤੇ ਕੁਛ ਹੁਣ ਕਿਸਮਤ ਇਹਨਾਂ ਦੀ ਤੇ ਕੁਛ ਚਾਂਸ ਵੈਸੇ ਝਾੜੂ ਵਾਲੇ ਦੇ।
ਝਾੜੂ ਵਾਲੇ?
ਹਾਂਜੀ, ਝਾੜੂ ਵਾਲੇ।
ਇਹ ਸਨ ਆਮ ਲੋਕ ਜਿਨ੍ਹਾਂ ਦੀ ਰਾਏ ਲਿੱਤੀ ਅਸੀਂ, ਕਿਹੜੀ ਪਾਰਟੀ ਜਿਹੜੀ ਮੋਰਚਾ ਮਾਰ ਸਕਦੀ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਦੱਸੋ। ਬਹੁਤ ਬਹੁਤ ਤੁਹਾਡਾ ਧੰਨਵਾਦ।